ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਗਾਜਰ ਗੋਭੀ ਸ਼ਲਗਮ ਦਾ ਖੱਟਾ ਮਿੱਠਾ ਅਚਾਰ। ਮੈਨੂੰ ਕਮੈਂਟ ਆਏ ਸੀ ਤੇ ਉਹਨਾਂ ਦੀ ਫਰਮਾਇਸ਼ ਤੇ ਆਪਾਂ ਇਹ ਚਟਪਟਾ ਗੋਭੀ ਗਾਜਰ ਸ਼ਲਗਮ ਦਾ ਅਚਾਰ ਬਣਾ ਕੇ ਤਿਆਰ ਕਰਨ ਲੱਗੇ ਹਾਂ। ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਸਬਜ਼ੀਆਂ ਨੂੰ ਮੈਂ ਕੱਟ ਕੇ ਤੇ ਧੋ ਲਿਆ ਤੇ ਇਹਨਾਂ ਨੂੰ ਪਤਲੇ ਤੇ ਲੰਬੇ ਦੇ ਵਿੱਚ ਮੈਂ ਇਸ ਤਰ੍ਹਾਂ ਕੱਟਿਆ। ਤੇ ਇੱਥੇ ਆਪਾਂ ਇੱਕ ਇੱਕ ਕੌਲੀ ਲਈਏ, ਤਿੰਨ ਚਾਰ ਗਾਜਰਾਂ ਸੀ, ਦੋ ਸ਼ਲਗਮ ਸੀ ਤੇ ਅੱਧਾ ਕਿਲੋ ਮੈਂ ਇੱਥੇ ਗੋਭੀ ਦਾ ਲਿਆ ਸੀ ਤੇ ਵਿੱਚੋਂ ਇੱਕ ਕੌਲੀ ਬਚੀ ਹੈ। ਤੇ ਇਸ ਨੂੰ ਇਸ ਤਰੀਕੇ ਡੰਡਲ ਇਸ ਦੇ ਜਿਹੜੇ ਲੰਬੇ ਸੀ ਉਹ ਮੈਂ ਉਤਾਰ ਦਿੱਤੇ ਨੇ। ਇਕੱਲੇ ਆਪਾਂ ਫੁੱਲ ਫੁੱਲ ਹੀ ਪਾਵਾਂਗੇ, ਥੋੜ੍ਹੇ ਜਿਹੇ ਡੰਡਲ ਇਸ ਦੇ ਵਿੱਚ ਰੱਖਾਂਗੇ। ਤੇ ਸਬਜ਼ੀਆਂ ਤੁਸੀਂ ਵੱਧ ਘੱਟ ਕਰ ਸਕਦੇ ਹੋ, ਜਿਹੜੀਆਂ ਤੁਹਾਨੂੰ ਵੱਧ ਪਸੰਦ ਹੋਣ ਤੁਸੀਂ ਵੱਧ ਪਾ ਲਓ। ਤੇ ਇਹ ਕੋਈ ਇਹ ਨਹੀਂ ਹੁੰਦਾ ਕਿ ਆਪਾਂ ਸਾਰੀਆਂ ਚੀਜ਼ਾਂ ਬਰਾਬਰ ਹੀ ਪਾਉਣੀਆਂ ਨੇ, ਸਬਜ਼ੀਆਂ ਵੱਧ ਘੱਟ ਤੁਸੀਂ ਕਰ ਸਕਦੇ ਹੋ। ਤੇ ਇਹਨਾਂ ਨੂੰ ਧੋ ਲਿਆ ਸੀ ਮੈਂ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਨਾਂ ਨੂੰ ਪਰਾਤ ਵਿੱਚ ਪਾ ਕੇ ਇੱਕ ਕੱਪੜੇ ਤੇ ਵਿਛਾ ਦਿਆਂਗੇ। ਇਸ ਤਰੀਕੇ ਚੰਗੀ ਤਰ੍ਹਾਂ ਇਹਨਾਂ ਨੂੰ ਖਿਲਾਰ ਦਿਆਂਗੇ ਤਾਂ ਕਿ ਇਹ ਇੱਕ ਦੂਸਰੇ ਦੇ ਉੱਪਰ ਨਾ ਹੋਣ। ਇਹਨਾਂ ਨੂੰ ਆਪਾਂ ਦੋ ਤੋਂ ਤਿੰਨ ਘੰਟੇ ਦੀ ਹੁਣ ਧੁੱਪ ਲਵਾਵਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਆਪਾਂ ਪਹਿਲਾਂ ਸੁਕਾ ਲਾਂਗੇ। ਹੁਣ ਧੁੱਪ ਬਹੁਤ ਤੇਜ਼ ਹੈ ਤੇ ਬਸ ਦੋ ਢਾਈ ਘੰਟਿਆਂ ਦੀ ਧੁੱਪ ਦੇ ਵਿੱਚ ਹੀ ਇਹ ਵਧੀਆ ਚੰਗੀ ਤਰ੍ਹਾਂ ਸੁੱਕ ਕੇ ਆਪਣੀਆਂ ਸਬਜ਼ੀਆਂ ਤਿਆਰ ਹੋ ਜਾਣਗੀਆਂ। ਤੇ ਉਬਾਲਣ ਦੀ ਆਪਾਂ ਨੂੰ ਇਹਨਾਂ ਦੀ ਕੋਈ ਜ਼ਰੂਰਤ ਨਹੀਂ ਹੋਏਗੀ, ਅਚਾਰ ਆਪਣਾ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਏਗਾ ਤੇ ਲੰਬੇ ਸਮੇਂ ਤੱਕ ਚੱਲੇਗਾ। ਅੱਧੀ ਕੌਲੀ ਇੱਥੇ ਮੈਂ ਗੁੜ ਦੀ ਲਈ, ਗੁੜ ਨੂੰ ਮੈਂ ਕੁੱਟ ਲਿਆ, ਛੋਟਾ ਕਰ ਲਿਆ ਬਰੀਕ। ਤੇ ਇੱਥੇ ਮੈਂ ਦੋ ਚਮਚ ਬਰਾਊਨ ਸਿਰਕਾ ਲਿਆ, ਤੁਸੀਂ ਚਿੱਟਾ ਸਿਰਕਾ ਵੀ ਲੈ ਸਕਦੇ ਹੋ। ਆਪਾਂ ਇਹ ਅਚਾਰ ਵਾਲਾ ਜਿਹੜਾ ਸਿਰਕਾ ਉਹ ਲੈਣ ਲੱਗੇ ਹਾਂ, ਵਿਨੀਗਰ। ਤੇ ਇਹਨਾਂ ਨੂੰ ਆਪਾਂ ਭਿਉਂ ਕੇ ਇਸ ਤਰੀਕੇ ਰੱਖ ਲਾਂਗੇ। ਗੁੜ ਨਾਲ ਆਪਣਾ ਜਿਹੜਾ ਅਚਾਰ ਮਿੱਠਾ ਬਣੇਗਾ ਤੇ ਸਿਰਕੇ ਨਾਲ ਚਟਪਟਾ ਬਣੇਗਾ। ਇਹ ਦੋਨਾਂ ਚੀਜ਼ਾਂ ਪਾਉਣ ਨਾਲ ਆਪਣਾ ਜਿਹੜਾ ਅਚਾਰ ਹੈ ਚਟਪਟਾ ਬਣ ਕੇ ਤਿਆਰ ਹੋਏਗਾ। ਹੁਣ ਆਪਾਂ ਮਸਾਲੇ ਦੀ ਤਿਆਰੀ ਕਰ ਲੈਂਦੇ ਹਾਂ। ਇੱਥੇ ਦੋ ਚਮਚ ਮੈਂ ਜੀਰੇ ਦੇ ਲਏ ਨੇ, ਅੱਧਾ ਚਮਚ ਕਾਲੀ ਮਿਰਚ ਦਾ ਪਾਵਾਂਗੇ ਤੇ ਦੋ ਵੱਡੀਆਂ ਲਾਚੀਆਂ ਆਪਾਂ ਇੱਥੇ ਪਾ ਲਾਂਗੇ। ਪੰਜ ਸੱਤ ਅਸੀਂ ਲੌਂਗ ਤੇ ਪਾ ਲਾਂਗੇ ਤੇ ਇਹਨਾਂ ਨੂੰ ਆਪਾਂ ਭੁੰਨ ਲਾਂਗੇ। ਘੱਟ ਗੈਸ ਤੇ ਆਪਾਂ ਇਹਨੂੰ ਭੁੰਨਾਂਗੇ, ਡਰਾਈ ਰੋਸਟ ਕਰਾਂਗੇ। ਓਨਾ ਟਾਈਮ ਤੱਕ ਭੁੰਨਾਂਗੇ ਜਦ ਤੱਕ ਇਸ ਦੇ ਵਿੱਚੋਂ ਖੁਸ਼ਬੂ ਆਉਣਾ ਸ਼ੁਰੂ ਨਹੀਂ ਹੋ ਜਾਂਦੀ। ਤੁਸੀਂ ਸੌਂਫ ਵੀ ਇੱਥੇ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਪਰ ਮੈਂ ਇਸ ਦੇ ਵਿੱਚ ਸੌਂਫ ਨਹੀਂ ਜੇ ਪਾਉਣ ਲੱਗੀ। ਆਪਾਂ ਇਹਨਾਂ ਨੂੰ ਇਸ ਤਰੀਕੇ ਭੁੰਨ ਲਾਂਗੇ। ਬਿਨਾਂ ਸੌਂਫ ਤੋਂ ਵੀ ਬਹੁਤ ਸਵਾਦ ਬਣਦਾ, ਚਾਹੋ ਤਾਂ ਤੁਸੀਂ ਪਾ ਵੀ ਸਕਦੇ ਹੋ। ਤੇ ਠੰਡਾ ਕਰਕੇ ਇਹਨੂੰ ਆਪਾਂ ਪੀਸ ਲਾਂਗੇ। ਇਸੇ ਕੜਾਹੀ ਦੇ ਵਿੱਚ ਅੱਧੀ ਕੌਲੀ ਆਪਾਂ ਸਰ੍ਹੋਂ ਦਾ ਤੇਲ ਲਾਵਾਂਗੇ। ਸਰ੍ਹੋਂ ਦੇ ਤੇਲ ਵਿੱਚ ਜਿਹੜਾ ਅਚਾਰ ਹੈ ਬੜਾ ਹੀ ਸਵਾਦ ਬਣ ਕੇ ਤਿਆਰ ਹੁੰਦਾ ਹੈ। ਤੇ ਦੋ ਚਮਚ ਇੱਥੇ ਆਪਾਂ ਪਾਵਾਂਗੇ ਕੱਦੂਕਸ ਕੀਤਾ ਅਦਰਕ, ਕੁੱਟ ਕੇ ਵੀ ਪਾ ਸਕਦੇ ਹੋ। ਤੇ ਦੋ ਚਮਚੀ ਆਪਾਂ ਇਸ ਦੇ ਵਿੱਚ ਪਾ ਲਾਂਗੇ ਕੁੱਟਿਆ ਹੋਇਆ ਦਰਦਰਾ ਲਸਣ। ਤੇ ਇਹਨਾਂ ਦਾ ਜਿਹੜਾ ਟੇਸਟ ਹੈ ਅਚਾਰ ਦੇ ਵਿੱਚ ਬਹੁਤ ਜ਼ਬਰਦਸਤ ਆਉਂਦਾ, ਇਹ ਤੁਸੀਂ ਜ਼ਰੂਰ ਪਾਇਓ ਤੇ ਖੁੱਲ੍ਹੇ ਦਿਲ ਨਾਲ ਪਾਇਓ। ਜਿੰਨਾ ਵੱਧ ਪਾਓਗੇ ਉਨਾ ਹੀ ਅਚਾਰ ਸਵਾਦ ਬਣ ਕੇ ਤਿਆਰ ਹੋਏਗਾ। ਪਰ ਤੁਸੀਂ ਪਾਇਓ ਇਹ ਫਰੈਸ਼ ਤਾਜ਼ਾ ਘਰ ਦਾ ਬਣਿਆ ਹੈ, ਬਾਜ਼ਾਰ ਵਾਲਾ ਬਿਲਕੁਲ ਵੀ ਨਾ ਪੇਸਟ ਲਸਣ ਅਦਰਕ ਦਾ ਪਾਇਓ, ਨਹੀਂ ਤਾਂ ਅਚਾਰ ਦੇ ਵਿੱਚ ਫਰਕ ਪੈ ਸਕਦਾ ਹੈ। ਤੇ ਇਹਨਾਂ ਦਾ ਰੰਗ ਬਦਲਣ ਤੱਕ ਆਪਾਂ ਇਸ ਲਸਣ ਅਦਰਕ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਤੇਲ ਦੇ ਵਿੱਚ। ਤੇ ਰੰਗ ਬਦਲ ਚੁੱਕਿਆ, ਵਧੀਆ ਪੱਕ ਗਿਆ ਨੇ।
ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਰਾਈ ਦਾ। ਰਾਈ ਨੂੰ ਪਹਿਲਾਂ ਮੈਂ ਚੰਗੀ ਤਰ੍ਹਾਂ ਕੁੱਟ ਲਿਆ ਸੀ, ਦੋ ਚਮਚ ਇਹ ਆਪਾਂ ਪਾਉਣ ਲੱਗੇ ਹਾਂ। ਤੇ ਦੋ ਚਮਚ ਆਪਾਂ ਇਸ ਦੇ ਵਿੱਚ ਲਾਲ ਮਿਰਚ ਪੀਸੀ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਅਸੀਂ ਹਿੰਗ ਦਾ ਪਾਉਣ ਲੱਗੇ ਹਾਂ। ਤੇ ਜੇਕਰ ਆਪਾਂ ਜਿਹੜੀ ਪੀਲੀ ਸਰ੍ਹੋਂ ਹੁੰਦੀ ਇਹਨੂੰ ਪਹਿਲਾਂ ਭੁੰਨ ਲੈਂਦੇ ਮਸਾਲਿਆਂ ਦੇ ਵਿੱਚ, ਤੇ ਇਹ ਕਈ ਵਾਰ ਸੜ ਜਾਂਦੀ ਤੇ ਫਿਰ ਕੜਵੀ ਹੋ ਜਾਂਦੀ, ਇਸ ਲਈ ਆਪਾਂ ਇਹਨੂੰ ਅਲੱਗ ਤੋਂ ਕੁੱਟ ਲਿਆ ਸੀ। ਕੁੱਟ ਕੇ ਇਸ ਨੂੰ ਪਾਵਾਂਗੇ, ਪੀਸ ਕੇ ਨਹੀਂ ਜੇ ਪਾਣਾ, ਕੁੱਟ ਕੇ। ਤੇ ਹੁਣ ਆਪਾਂ ਇਸ ਦੇ ਵਿੱਚ ਇਹ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਤਾਂ ਕਿ ਜਿਹੜੀ ਆਪਣਾ ਇਹਨਾਂ ਦਾ ਕੱਚਾ ਟੇਸਟ ਖਤਮ ਹੋ ਜਾਏ। ਤੇ ਇਹ ਮਸਾਲੇ ਵਧੀਆ ਭੁੱਜ ਕੇ ਤਿਆਰ ਹੋ ਗਏ ਨੇ। ਤੇ ਇੱਥੇ ਮੈਂ ਗੈਸ ਘੱਟ ਹੀ ਰੱਖੀ ਹੋਈ ਸੀ। ਤੇ ਜੋ ਮਸਾਲੇ ਆਪਾਂ ਪੀਸ ਕੇ ਰੱਖੇ ਸੀ ਇਹਨਾਂ ਨੂੰ ਵੀ ਹੁਣ ਇਸ ਦੇ ਵਿੱਚ ਪਾ ਲਾਂਗੇ। ਬਸ ਇਸੇ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਜਿਹੜੇ ਮਸਾਲੇ ਆਪਣੇ ਸੜਨ ਨਾ, ਗੈਸ ਨੂੰ ਆਪਾਂ ਇੱਥੇ ਘੱਟ ਹੀ ਰੱਖਣਾ, ਲੋ ਰੱਖਾਂਗੇ। ਤੇ ਜੋ ਆਪਾਂ ਸਿਰਕੇ ਵਾਲਾ ਗੁੜ ਰੱਖਿਆ ਸੀ ਬਣਾ ਕੇ, ਇਹ ਪਾ ਲਾਂਗੇ। ਤੇ ਹੁਣ ਆਪਾਂ ਇਹਨੂੰ ਓਨਾ ਟਾਈਮ ਤੱਕ ਪਕਾਉਣਾ ਜਿੰਨਾ ਟਾਈਮ ਤੱਕ ਜਿਹੜਾ ਗੁੜ ਹੈ ਆਪਣਾ ਪੂਰਾ ਵਿੱਚ ਖੁਰ ਨਹੀਂ ਜਾਂਦਾ, ਘੁਲ ਨਹੀਂ ਜਾਂਦਾ। ਤੇ ਇਹਨੂੰ ਆਪਾਂ ਲਗਾਤਾਰ ਹਿਲਾਉਂਦੇ ਰਵਾਂਗੇ ਇਸੇ ਤਰੀਕੇ ਨਾਲ। ਤੇ ਜਿੰਨਾ ਇਹ ਮਸਾਲਿਆਂ ਨੂੰ ਆਪਾਂ ਹੁਣ ਵੱਧ ਪਕਾਵਾਂਗੇ, ਉਨਾ ਹੀ ਇਹਦਾ ਜਿਹੜਾ ਟੇਸਟ ਹੈ, ਸਵਾਦ ਵੱਧ ਆਏਗਾ। ਜੇਕਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਉਂਦੀ ਹੈ, ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਤੁਹਾਡੇ ਕਮੈਂਟ ਨਾਲ ਹੌਸਲਾ ਬਹੁਤ ਵੱਧਦਾ ਹੈ ਤੇ ਮੈਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਸਪੋਰਟ ਤੁਸੀਂ ਕਰੋ ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਲਾਈਕ ਸ਼ੇਅਰ ਕਰਕੇ, ਤੇ ਇਸ ਨਾਲ ਸਾਡਾ ਹੌਸਲਾ ਵੱਧਦਾ ਹੈ ਤੇ ਮੈਨੂੰ ਪੂਰੀ ਸਪੋਰਟ ਹੋਏਗੀ ਤੁਹਾਡੀ। ਤੇ ਇਹ ਜਿਹੜਾ ਗੁੜ ਹੈ ਆਪਣਾ ਸਾਰਾ ਵਿੱਚ ਘੁਲ ਗਿਆ, ਤੇ ਹੁਣ ਆਪਾਂ ਜਿਹੜੀਆਂ ਸਬਜ਼ੀਆਂ ਸੁਕਾ ਕੇ ਰੱਖੀਆਂ ਸੀ ਇਸ ਟਾਈਮ ਪਾ ਲਾਂਗੇ। ਤੁਸੀਂ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਆ ਜੇ ਕਿ ਜਿਹੜੀਆਂ ਸਬਜ਼ੀਆਂ ਨੂੰ ਆਪਾਂ ਚੰਗੀ ਤਰ੍ਹਾਂ ਧੁੱਪ ਲਵਾਉਣੀ ਹੈ, ਇਹਦਾ ਜਿਹੜਾ ਪਾਣੀ ਹੈ ਚੰਗੀ ਤਰ੍ਹਾਂ ਸੁੱਕ ਜਾਏ ਤੇ ਫੇਰ ਹੀ ਆਪਾਂ ਇਸ ਤੜਕੇ ਦੇ ਵਿੱਚ ਇਹਨਾਂ ਸਬਜ਼ੀਆਂ ਨੂੰ ਪਾਉਣਾ ਹੈ। ਇੱਥੇ ਮੈਂ ਗੈਸ ਬੰਦ ਕਰ ਦਿੱਤੀ ਹੈ, ਕੜਾਹੀ ਬਹੁਤ ਗਰਮ ਹੈ। ਤੇ ਇਹ ਜਿਹੜੀਆਂ ਬਾਕੀ ਦੀਆਂ ਸਬਜ਼ੀਆਂ ਵੀ ਆਪਾਂ ਸਾਰੀਆਂ ਇਸ ਦੇ ਵਿੱਚ ਪਾ ਲਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਤੇ ਇਹ ਜਿਹੜਾ ਅਚਾਰ ਆਪਣਾ ਵਧੀਆ ਬਣ ਕੇ ਹੁਣ ਤਿਆਰ ਹੋ ਜਾਏਗਾ। ਤੇ ਤੁਸੀਂ ਇਹਨੂੰ ਇਸ ਤੋਂ ਬਾਅਦ ਖਾ ਵੀ ਸਕਦੇ ਹੋ, ਪਰ ਜੇਕਰ ਦੋ ਤਿੰਨ ਦਿਨ ਇਹਨੂੰ ਤੁਸੀਂ ਰੱਖ ਦੋਗੇ ਨਾ, ਤੇ ਫਿਰ ਇਸ 'ਤੇ ਜਿਹੜਾ ਸਵਾਦ ਹੈ ਹੋਰ ਵੱਧ ਜਾਏਗਾ ਤੇ ਜਿਹੜੇ ਮਸਾਲੇ ਆ ਸਾਰੇ ਇਸ ਸਬਜ਼ੀਆਂ ਦੇ ਵਿੱਚ ਰਚ ਜਾਣਗੇ। ਤੇ ਇਸ ਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਨਮਕ ਦਾ, ਇਹ ਆਪਾਂ ਬਾਅਦ ਵਿੱਚ ਹੀ ਪਾਵਾਂਗੇ, ਤੇ ਅੱਧਾ ਚਮਚ ਪਾਵਾਂਗੇ ਕਾਲੇ ਨਮਕ ਦਾ। ਤੇ ਨਮਕ ਆਪਾਂ ਇਸ ਦੇ ਵਿੱਚ ਸਵਾਦ ਅਨੁਸਾਰ ਹੀ ਪਾਉਣਾ ਤੇ ਕਾਲਾ ਨਮਕ ਤੁਸੀਂ ਇਸ ਦੇ ਵਿੱਚ ਜ਼ਰੂਰ ਪਾਇਆ ਜੇ, ਕਿਉਂਕਿ ਇਸ ਨਾਲ ਜਿਹੜਾ ਅਚਾਰ ਹੈ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ। ਸਬਜ਼ੀਆਂ ਤੇ ਸਾਰੇ ਮਸਾਲੇ ਲੱਗ ਗਏ ਨੇ ਤੇ ਇਹ ਆਪਣਾ ਅਚਾਰ ਬਣ ਕੇ ਹੁਣ ਤਿਆਰ ਹੋ ਗਿਆ। ਤੇ ਕੜਾਹੀ ਦੇ ਵਿੱਚੋਂ ਆਪਾਂ ਇਸ ਅਚਾਰ ਨੂੰ ਹੁਣ ਕੱਢ ਲਾਂਗੇ ਤੇ ਠੰਡਾ ਹੋਣ ਵਾਸਤੇ ਰੱਖਾਂਗੇ। ਤੇ ਇਹਨੂੰ ਆਪਾਂ ਦੋ ਤੋਂ ਤਿੰਨ ਦਿਨਾਂ ਵਾਸਤੇ ਇੰਝ ਹੀ ਇਸੇ ਤਰ੍ਹਾਂ ਛੱਡ ਦਿਆਂਗੇ, ਤੇ ਤਾਂ ਕਿ ਇਸ ਦੇ ਵਿੱਚ ਸਾਰੇ ਮਸਾਲੇ ਚੰਗੀ ਤਰ੍ਹਾਂ ਰਚਣ। ਤੁਸੀਂ ਹੁਣ ਵੀ ਇਹ ਅਚਾਰ ਖਾ ਸਕਦੇ ਹੋ, ਪਰ ਦੋ ਤੋਂ ਤਿੰਨ ਦਿਨਾਂ ਬਾਅਦ ਖਾਓ ਤੇ ਤੁਹਾਨੂੰ ਬਹੁਤ ਹੀ ਪਸੰਦ ਇਹ ਅਚਾਰ ਆਏਗਾ।
ਇਸ ਅਚਾਰ ਨੂੰ ਦੋ ਦਿਨ ਦੀ ਮੈਂ ਧੁੱਪ ਲਵਾ ਲਈ ਸੀ। ਜੇਕਰ ਘੱਟ ਧੁੱਪ ਹੋਏ ਤਾਂ ਫਿਰ ਤਿੰਨ ਤੋਂ ਚਾਰ ਦਿਨ ਦੀ ਧੁੱਪ ਲਵਾ ਲਓ, ਤੇਜ਼ ਹੋਏ ਤਾਂ ਫਿਰ ਦੋ ਦਿਨ ਦੀ ਬਹੁਤ ਧੁੱਪ ਹੈ। ਤੇ ਪੂਰਾ ਜਿਹੜਾ ਤੇਲ ਛੱਡ ਦਿੱਤਾ ਅਚਾਰ ਨੇ। ਹੁਣ ਆਪਾਂ ਇਸ ਨੂੰ ਇੱਕ ਡੱਬੇ ਦੇ ਵਿੱਚ ਭਰ ਲਾਂਗੇ। ਜਿਸ ਵੀ ਡੱਬੇ ਕੰਟੇਨਰ ਵਿੱਚ ਭਰਨਾ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਸੁਕਾ ਲੈਣਾ ਹੈ ਤੇ ਫਿਰ ਉਸ ਦੇ ਵਿੱਚ ਪਾਉਣਾ। ਇਸ ਗੱਲ ਦਾ ਧਿਆਨ ਰੱਖਿਆ ਜੇ ਕਿ ਤੁਸੀਂ ਇਸ ਨੂੰ ਗਿੱਲੇ ਹੱਥ ਨਹੀਂ ਲਗਾਣੇ ਤੇ ਅਚਾਰ ਦੇ ਵਿੱਚ ਚਮਚ ਬਿਲਕੁਲ ਹੀ ਨਾ ਰੱਖਿਆ ਜੇ, ਫਿਰ ਤੁਹਾਡਾ ਅਚਾਰ ਲੰਬੇ ਸਮੇਂ ਤੱਕ ਚੱਲੇਗਾ, ਨਹੀਂ ਜੇ ਖਰਾਬ ਹੋਣਾ। ਖੱਟੇ ਮਿੱਠੇ ਅਚਾਰ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਆ ਜੀ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।